ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਖਨੌਰੀ ਬਾਰਡਰ ਤੇ ਖੜੇ ਹਾਂ। ਅੱਜ ਪੰਦਰਾਂ ਤਰੀਕ ਹੈ। ਆਪਾਂ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਅੱਜ ਵਿਸਾਖੀ ਦਾ ਦਿਨ ਇੱਥੇ ਮਨਾਇਆ ਹੈ। ਹੁਣੇ ਹੁਣੇ ਭੋਗ ਪੈ ਕੇ ਹਟਿਆ ਹੈ। ਉਸ ਤੋਂ ਬਾਅਦ ਤੁਰੰਤ ਅਹ, ਆਪਣੀ ਸਟੇਜ ਦੇ ਉੱਤੇ ਪ੍ਰੋਗਰਾਮ ਚੱਲਣਾ ਹੈ। ਉੱਥੇ ਕੀਰਤਨ ਦਰਬਾਰ ਹੋਏਗਾ। ਉਸ ਤੋਂ ਬਾਅਦ ਉਹਦੇ ਵਿੱਚ ਸਾਡੇ ਕਵਿਸ਼ਰੀ ਜਥੇ ਲੱਗਣਗੇ। ਉਸ ਤੋਂ ਬਾਅਦ ਸਾਡੇ ਇਹ ਨੌਜਵਾਨ ਗਾਇਕ ਮੁੰਡਾ, ਜਿਨ੍ਹਾਂ ਨੇ ਕਿਸਾਨੀ ਦੇ ਪੱਖ 'ਚ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ, ਇਹਨਾਂ ਨੂੰ ਵੀ ਆਪਾਂ ਸਨਮਾਨਿਤ ਕਰਾਂਗੇ। ਔਰ ਉਹਦੇ ਨਾਲ ਨਾਲ ਜੋ ਇਸ ਤੇ ਮੋਰਚਾ ਚੜ੍ਹਦੀ ਕਲਾ ਚੱਲ ਰਿਹਾ ਹੈ, ਉਹਦੀਆਂ ਜਿਹੜੀਆਂ ਲੋੜਾਂ ਨੇ, ਜਿਹੜੀਆਂ ਜ਼ਰੂਰਤਾਂ ਨੇ, ਉਹਦੇ ਬਾਰੇ 'ਚ ਅਹ ਪਿਛਲੇ ਦਿਨਾਂ ਦੇ ਵਿੱਚ ਡਿਊਟੀਆਂ ਲਾਈਆਂ ਗਈਆਂ ਸੀ ਜ਼ਿਲ੍ਹਿਆਂ ਦੀਆਂ ਕਿ ਜਿਵੇਂ ਜਿਵੇਂ ਗਰਮੀ ਆਉਣੀ ਹੈ, ਦੁੱਧ ਦੀ ਕਮੀ ਆਏਗੀ ਇੱਥੇ। ਵੈਸੇ ਪਿੰਡਾਂ ਦੇ ਬੰਨੀਓ ਕੋਈ ਕਸਰ ਨਹੀਂ, ਪਿੰਡ ਚੜ੍ਹਦੀ ਕਲਾ 'ਚ ਨੇ। ਲੰਗਰਾਂ ਦੀ ਸੇਵਾ, ਦੁੱਧ ਦੀ ਸੇਵਾ, ਚਾਹ ਦੀ ਸੇਵਾ ਵੱਧ ਚੜ੍ਹ ਕੇ ਇੱਥੋਂ ਦੇ ਇਲਾਕੇ ਦੀਆਂ ਸੰਗਤਾਂ ਕਰ ਰਹੀਆਂ ਨੇ। ਧੰਨਵਾਦੀ ਹਾਂ ਸਾਰਿਆਂ ਦੇ, ਪਰ ਆਪਣਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ ਕਿ ਜਦੋਂ ਮੌਸਮ ਬਦਲਦਾ, ਗਰਮੀ ਦਾ ਮੌਸਮ ਆ ਰਿਹਾ ਹੈ, ਉਦੋਂ ਦੁੱਧ ਦੀ ਕਮੀ ਹਰੇਕ ਥਾਂ ਤੇ ਆਉਣੀ ਆ। ਉਸ ਮੁਸ਼ਕਲ ਨੂੰ ਧਿਆਨ 'ਚ ਰੱਖਦਿਆਂ ਇਹ ਡਿਊਟੀਆਂ ਲਾਈਆਂ ਗਈਆਂ ਨੇ। ਅੱਜ ਇੱਥੇ ਜਿਹੜੀ ਡਿਊਟੀ ਲਾਈ ਗਈ ਹੈ ਸੀ, ਇਹ ਜ਼ਿਲ੍ਹਾ ਸੰਗਰੂਰ ਦੀ ਡਿਊਟੀ ਸੀ ਔਰ ਸੰਗਰੂਰ ਜ਼ਿਲ੍ਹੇ ਵੱਲੋਂ ਲਗਭਗ ਦਸ ਕੁਇੰਟਲ ਦੇ ਕਰੀਬ ਦੁੱਧ ਆ ਜਿਹੜਾ ਇੱਥੇ ਆ ਚੁੱਕਿਆ ਹੈ। ਹਾਂ, ਚਲੋ ਦਸ ਤੋਂ ਮੈਂ ਕੁਝ ਮਤਲਬ ਅੱਗੇ ਪਿੱਛੇ ਵੰਡਿਆ ਗਿਆ, ਦੱਸਣ ਦੇ ਮੁਤਾਬਕ ਹੈ ਕਿ ਦਸ ਤੋਂ ਲੈ ਕੇ ਬਾਰਾਂ ਕੁਇੰਟਲ ਦੇ ਕਰੀਬ ਦੁੱਧ ਹੈ। ਪਰ ਜਿੰਨਾ ਦੁੱਧ ਇੱਥੇ ਆਇਆ ਹੈ, ਇਹ ਬਹੁਤ ਧੰਨਵਾਦੀ ਹੈ ਇਸ ਜ਼ਿਲ੍ਹੇ ਦੇ ਜਿਨ੍ਹਾਂ ਨੇ ਇੰਨਾ ਹਿੰਮਤ ਕੀਤੀ ਹੈ। ਪਰ ਅਗਲੇ ਜ਼ਿਲ੍ਹਿਆਂ ਨੂੰ ਮੇਰੀ ਬੇਨਤੀ ਆ ਕਿ ਬਈ ਇੱਥੇ ਜਿੰਨੀ ਸੰਗਤ ਹੈ, ਉਹਦੇ ਮੁਤਾਬਕ ਅੱਜ ਪਹਿਲਾ ਦਿਨ ਸੀ, ਬੜਾ ਜ਼ੋਰ ਲਾ ਕੇ ਦੁੱਧ ਲੈ ਕੇ ਆਂਦਾ, ਫਿਰ ਵੀ ਉਸ ਨਾਲ ਲੋੜਾਂ ਦੇ ਨਾਲੋਂ ਦੁੱਧ ਘੱਟ ਹੈ। ਇਸ ਕਰਕੇ ਸਾਡੀ ਬੇਨਤੀ ਹੈ, ਜਿਹੜੇ ਅੱਗੇ ਜ਼ਿਲ੍ਹੇ ਚੱਲਣੇ ਨੇ, ਜਿਨ੍ਹਾਂ ਦੀ ਵਾਰੀ ਅੱਗੇ ਲੱਗਣੀ ਹੈ, ਉਹ ਅੱਜ ਇਦੋਂ ਵੀ ਜ਼ੋਰ ਨਾਲ, ਤਾਕਤ ਨਾਲ ਸਾਰੇ ਜ਼ਿਲ੍ਹੇ ਚੋਂ ਦੁੱਧ ਨੂੰ ਹੋਰ ਇਕੱਠਾ ਕਰਨ ਦੀ ਕੋਸ਼ਿਸ਼ ਕਰੀਏ, ਦੁੱਧ ਨੂੰ ਵਧਾਈਏ। ਜੇ ਇੱਥੇ ਅੱਜ ਬਾਰਾਂ ਕੁਇੰਟਲ ਆਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਜ਼ਿਲ੍ਹਾ ਇੱਥੇ ਲੈ ਕੇ ਆਵੇ, ਉਹਦੀ ਕੋਸ਼ਿਸ਼ ਹੋਵੇ ਕਿ ਘੱਟੋ ਘੱਟ ਪੰਦਰਾਂ ਕੁਇੰਟਲ ਦੁੱਧ ਇੱਥੇ ਪਹੁੰਚਾਇਆ ਜਾਵੇ। ਅੱਜ ਜ਼ਿਲ੍ਹੇ ਜਿਵੇਂ ਸੰਗਰੂਰ ਪੰਦਰਾਂ ਤਰੀਕ ਦੀ ਡਿਊਟੀ ਸੀ, ਸੋਲਾਂ ਤਰੀਕ ਨੂੰ ਮਾਨਸਾ ਜ਼ਿਲ੍ਹੇ ਦੀ ਡਿਊਟੀ ਆ। ਨੋਟ ਕਰ ਲਿਓ, ਮਾਨਸਾ ਜ਼ਿਲ੍ਹੇ ਦੀ ਲੀਡਰਸ਼ਿਪ ਇਸ ਗੱਲ ਦਾ ਧਿਆਨ ਕਰੇ। ਸੋਲਾਂ ਤਰੀਕ ਮਾਨਸਾ ਹੈ, ਸਤਾਰਾਂ ਤਰੀਕ ਬਰਨਾਲਾ ਜ਼ਿਲ੍ਹੇ ਦੀ ਡਿਊਟੀ ਹੈ। ਬਰਨਾਲਾ ਜ਼ਿਲ੍ਹਾ ਆਪਣੀ ਆਪਣੀ ਡਿਊਟੀ ਨੂੰ ਸੰਭਾਲੇ। ਬਰਨਾਲੇ ਜ਼ਿਲ੍ਹੇ ਦੀ ਡਿਊਟੀ ਸੋਲਾਂ ਤਰੀਕ ਨੂੰ ਹੈ ਆ, ਸਤਾਰਾਂ ਤਰੀਕ ਨੂੰ। ਅਠਾਰਾਂ ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬ ਹੈ। ਉੱਨੀ ਤਰੀਕ ਨੂੰ ਦੋਨੋਂ ਫਿਰੋਜ਼ਪੁਰ ਚੜ੍ਹ ਚੜ੍ਹਦਾ ਤੇ ਲਹਿੰਦਾ, ਪੂਰਬੀ ਤੇ ਪੱਛਮੀ ਦੋਨੋਂ ਫਿਰੋਜ਼ਪੁਰਾਂ ਦੀ ਇਕੱਠੀ ਡਿਊਟੀ ਹੈ। ਉਹਨਾਂ ਨੇ ਉੱਨੀ ਤਰੀਕ ਨੂੰ ਦੁੱਧ ਲੈ ਕੇ ਆਉਣਾ ਹੈ। ਵੀਹ ਤਰੀਕ ਆ ਜਿਹੜੀ, ਉਹ ਫਾਜ਼ਿਲਕਾ ਦੇ ਹਿੱਸੇ ਆਈ ਹੈ। ਵੀਹ ਤਰੀਕ ਨੂੰ ਫਾਜ਼ਿਲਕਾ ਜ਼ਿਲ੍ਹੇ ਨੇ ਲੈ ਕੇ ਆਉਣਾ ਹੈ। ਇੱਕੀ ਨੂੰ ਬਠਿੰਡਾ, ਬਾਈ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ, ਤੇਈ ਨੂੰ ਫਰੀਦਕੋਟ ਤੇ ਚੌਵੀ ਨੂੰ ਮੋਗਾ।
ਇਹਨਾਂ ਜ਼ਿਲ੍ਹਿਆਂ ਜਿਹੜੇ ਜਿਹੜੇ ਜ਼ਿਲ੍ਹਿਆਂ ਦੀ ਸੰਗਤ ਹੈ ਇੱਥੇ, ਉਹਨਾਂ ਉਹਨਾਂ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੈ, ਉਹ ਸਾਰੇ ਜ਼ਿਲ੍ਹੇ ਆਪਦੀ ਆਪਦੀ ਇਸ ਡਿਊਟੀ ਨੂੰ ਸਮਝਣ। ਦੁਬਾਰਾ ਮੈਂ ਬੋਲ ਦਿੰਦਾ, ਅੱਜ ਪੰਦਰਾਂ ਤਰੀਕ, ਅੱਜ ਸੰਗਰੂਰ ਦੀ ਡਿਊਟੀ ਸੀ, ਉਹਨਾਂ ਨੇ ਲਗਭਗ ਬਾਰਾਂ ਕੁਇੰਟਲ ਦੁੱਧ ਲੈ ਕੇ ਆਂਦਾ, ਧੰਨਵਾਦੀ ਹਾਂ। ਕੱਲ ਨੂੰ ਮਾਨਸਾ ਜ਼ਿਲ੍ਹਾ ਸੋਲਾਂ ਤਰੀਕ ਨੂੰ ਇਹਨਾਂ ਨੇ ਬਾਰਾਂ ਕੁਇੰਟਲ ਦੁੱਧ ਲੈ ਕੇ ਆਂਦਾ। ਦੁੱਧ ਦੀ ਅੱਜ ਫਿਰ ਵੀ ਸੰਗਤ ਦੇ ਮੁਤਾਬਕ ਘਾਟ ਮਹਿਸੂਸ ਹੋਈ ਹੈ, ਇਸ ਕਰਕੇ ਬੇਨਤੀ ਹੈ ਕਿ ਬਈ ਕੱਲ ਤੋਂ ਥੋੜਾ ਜਿਹਾ ਹੋਰ ਆਪਾਂ ਹੰਭਲਾ ਮਾਰੀਏ, ਇਹਨੂੰ ਪੰਦਰਾਂ ਕੁਇੰਟਲ ਤੇ ਲੈ ਕੇ ਚੱਲੀਏ। ਅਠਾਰਾਂ ਤਰੀਕ, ਸਤਾਰਾਂ ਤਰੀਕ ਬਰਨਾਲਾ, ਅਠਾਰਾਂ ਤਰੀਕ ਸ੍ਰੀ ਮੁਕਤਸਰ ਸਾਹਿਬ, ਉੱਨੀ ਤਰੀਕ ਦੋਨੋਂ ਫਿਰੋਜ਼ਪੁਰ ਪੂਰਬੀ ਤੇ ਪੱਛਮੀ, ਵੀਹ ਤਰੀਕ ਫਾਜ਼ਿਲਕਾ, ਇੱਕੀ ਤਰੀਕ ਬਠਿੰਡਾ, ਬਾਈ ਤਰੀਕ ਸ੍ਰੀ ਅੰਮ੍ਰਿਤਸਰ ਸਾਹਿਬ, ਤੇਈ ਤਰੀਕ ਫਰੀਦਕੋਟ ਤੇ ਚੌਵੀ ਤਰੀਕ ਨੂੰ ਮੋਗਾ।
ਕਿਵੇਂ ਜਿੱਤਰੀ ਸ਼ੰਭੂ ਬਾਰਡਰ ਤੇ ਉੱਧਰ ਦੇ ਉੱਧਰ ਦੂਜੇ
ਇਸੇ ਤਰੀਕੇ ਦੇ ਨਾਲ ਉਹਨਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਸਾਡੇ ਜ਼ਿਲ੍ਹੇ ਬੈਠੇ ਨੇ, ਉਹਨਾਂ ਦੀਆਂ ਵੀ ਡਿਊਟੀਆਂ ਲਾਵਾਂਗੇ, ਉਹ ਵੀ ਆਪਦੀਆਂ ਆਪਦੀਆਂ ਡਿਊਟੀਆਂ ਸੰਭਾਲ ਕੇ, ਕਿਉਂਕਿ ਗਰਮੀ ਦਾ ਸੀਜ਼ਨ ਆ, ਗਰਮੀ ਦੇ ਸੀਜ਼ਨ ਦੇ ਵਿੱਚ ਦੁੱਧ ਦੀ ਕਮੀ ਆਉਣੀ ਆ ਨਾ ਇਲਾਕੇ ਵਾਲਿਆਂ ਦੀ ਵਿਚਾਰਿਆਂ ਦੀ। ਫਿਰ ਆਪਾਂ ਅੰਤ ਨਾਲ ਲੈ ਕੇ ਵੇਖੀਏ, ਆਪਾਂ ਵੀ ਸਾਰੇ ਜਿੰਨਾ ਜਿਹੜੇ ਇੱਥੇ ਬੈਠੇ ਆ, ਆਪਾਂ ਆਪਣਾ ਵੀ ਫਰਜ਼ ਸਮਝੀਏ। ਜੇ ਇਲਾਕੇ ਦੀਆਂ ਸੰਗਤਾਂ ਸਾਡੀ ਮਦਦ ਕਰ ਰਹੀਆਂ ਤਾਂ ਅਸੀਂ ਆਪਣਾ ਫਰਜ਼ ਸਮਝਦੇ ਹੋਏ ਉਹਨਾਂ ਦੀ ਸਪੋਰਟ ਜ਼ਰੂਰ ਕਰਦੇ ਰਹੀਏ ਤਾਂ ਕਿ ਉਹ ਥੱਕ ਨਾ ਜਾਣ। ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਕਿ ਜ਼ੋਰ ਲਾ ਕੇ ਇਹ ਡਿਊਟੀ ਜਿਹੜੀ ਆਪੋ ਆਪਣੀ ਨਿਭਾਓ। ਬਹੁਤ ਬਹੁਤ ਮਿਹਰਬਾਨੀ। ਹੁਣ ਮੇਰੀ ਬੇਨਤੀ ਆ ਕਿ ਜਿੰਨੇ ਵੀ ਇੱਥੇ ਐਸ ਮੇਰੀ ਗੱਲ ਨੂੰ ਸੁਣਦੇ ਨੇ, ਸਾਡੇ ਮੋਰਚੇ 'ਚ ਬੈਠੇ ਨੇ, ਟਰਾਲੀਆਂ 'ਚ ਬੈਠੇ ਨੇ, ਇਹ ਸਾਰੇ ਸਟੇਜ ਤੇ ਪਹੁੰਚਣ। ਥੋੜੇ ਸਮੇਂ ਦੇ ਵਿੱਚ ਉੱਥੇ ਕੀਰਤਨ ਸ਼ੁਰੂ ਹੋਣਾ, ਉਸ ਤੋਂ ਬਾਅਦ ਉੱਥੇ ਕਵਿਸ਼ਰੀ ਜਥੇ ਨੇ ਵੀ ਤੁਹਾਡੀ ਸੇਵਾ ਕਰਨੀ ਹੈ। ਉਸ ਤੋਂ ਬਾਅਦ ਇਹ ਨੌਜਵਾਨ ਮੁੰਡਾ ਗਾਇਕ ਰੇਸ਼ਮ ਅਨਮੋਲ ਇਹ ਆਏ ਨੇ, ਇਹਨਾਂ ਨੂੰ ਆਪਾਂ ਸਨਮਾਨਿਤ ਕਰਨਾ, ਕਿਉਂਕਿ ਇਹਨਾਂ ਨੇ ਕੋਈ ਛੋਟਾ ਕੰਮ ਨਹੀਂ ਕੀਤਾ ਜੋ ਇਹ ਦੱਸ ਰਹੇ ਨੇ। ਇਹਨਾਂ ਨੂੰ ਵੀ ਖਮਿਆਜਾ ਭੁਗਤਣਾ ਪੈਂਦਾ ਕਲਮ ਚਲਾਉਣ ਦਾ। ਜਿਹਨੂੰ ਤਲਵਾਰ ਚਲਾਉਣੀ ਆ ਜਾਂਦੀ ਉਹ ਤਲਵਾਰ ਚਲਾਉਂਦਾ, ਤੇ ਜਿਹਨੂੰ ਕਲਮ ਚਲਾਉਣੀ ਆਉਂਦੀ ਉਹ ਕਲਮ ਚਲਾਉਂਦਾ, ਲੇਕਿਨ ਕਲਮ ਕਈ ਵਾਰੀ ਤਲਵਾਰ ਤੋਂ ਵੀ ਦੋ ਕਦਮ ਅੱਗੇ ਹੋ ਕੇ ਵਿਚਰਦੀ ਹੈ। ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਜੋ ਚਾਚੇ ਅਜੀਤ ਸਿੰਘ ਦੇ ਸਮੇਂ 'ਚ ਇੱਕ ਗੀਤ ਬਹੁਤ ਮਸ਼ਹੂਰ ਹੋਇਆ, ਜਿਹਨੂੰ ਅੱਜ ਵੀ ਲੋਕ ਨਾਅਰਾ ਦੇ ਤੌਰ ਤੇ ਮੰਨਦੇ ਨੇ ਕਿ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ ਪਗੜੀ ਸੰਭਾਲ ਵਾਲਾ ਜਿਹੜਾ ਇੱਕ ਗੀਤ ਲਿਖਿਆ ਸੀ, ਉਹ ਜਿਸ ਵਿਅਕਤੀ ਨੇ ਲਿਖਿਆ ਬਾਂਕੇ ਬਿਹਾਰੀ ਨੇ, ਉਹਦੀ ਚੋਟ ਇੰਨੀ ਲੱਗੀ ਕਿ ਸਮੇਂ ਦੀ ਸਰਕਾਰ ਨੂੰ ਕਾਲੇ ਪਾਣੀ ਦੀ ਸਜ਼ਾ ਕਰਨੀ ਪਈ ਉਸ ਬੰਦੇ ਨੂੰ, ਬੰਦੇ ਨੇ ਕਾਲੇ ਪਾਣੀ ਦੀ ਸਜ਼ਾ ਭੁਗਤੀ। ਸੋ ਇਸ ਕਰਕੇ ਕਲਮ ਦਾ ਵਾਰ ਕਰਨ ਵਾਲੇ ਵੀ ਜਿਹੜੇ ਵੀਰ ਹੁੰਦੇ ਨੇ, ਉਹ ਵੀ ਸਾਡੇ ਬਰਾਬਰ ਦਾ ਹੀ ਅੰਦੋਲਨ ਦੇ ਵਿੱਚ ਯੋਗਦਾਨ ਪਾਉਂਦੇ ਆ, ਔਰ ਉਸ ਗੱਲ ਨੂੰ ਅਸੀਂ ਮੁੱਖ ਰੱਖਦੇ ਹਾਂ। ਸਾਡੇ ਜਿੰਨੇ ਵੀ ਕਲਾਕਾਰ ਨੇ ਜਿਨ੍ਹਾਂ ਨੇ ਕਿਸਾਨੀ ਦੇ ਦਰਦ ਨੂੰ ਆਪਣੀ ਕਲਮ ਦੇ ਰਾਹੀਂ ਲਿਖਿਆ, ਆਪਣੇ ਗਲੇ ਦੇ ਰਾਹੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ, ਉਹਨਾਂ ਸਾਰਿਆਂ ਨੂੰ ਸਾਡੀ ਇੱਛਾ ਹੈ ਕਿ ਅਸੀਂ ਇੱਥੋਂ ਬੁਲਾ ਕੇ ਘੱਟੋ ਘੱਟ, ਹੋਰ ਅਸੀਂ ਕੁਝ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਉਹਨਾਂ ਦੇ ਸਿਰ ਤੇ ਹੱਥ ਤਾਂ ਰੱਖ ਸਕਦੇ ਹਾਂ, ਉਹਨਾਂ ਨੂੰ ਸਨਮਾਨਿਤ ਤਾਂ ਕਰ ਸਕਦੇ ਹਾਂ। ਇੰਨਾ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਪਹਿਲੇ ਦਿਨ ਪਹਿਲ ਅਸੀਂ ਇਸ ਨੌਜਵਾਨ ਤੋਂ ਕਰਨ ਲੱਗੇ ਹਾਂ, ਰੇਸ਼ਮ ਜੀ ਤੋਂ। ਇਹਨਾਂ ਨੂੰ ਅਸੀਂ ਅੱਜ ਸਟੇਜ ਤੋਂ ਜਾ ਕੇ ਸਨਮਾਨਿਤ ਕਰਾਂਗੇ, ਕਿਉਂਕਿ ਪਿਛਲੇ ਦਿਨਾਂ 'ਚ ਇਹਨਾਂ ਦੀ ਕਲਮ ਨੇ ਬਹੁਤ ਵਧੀਆ ਗੀਤ ਲਿਖਿਆ ਔਰ ਮੈਂ ਕਹੂੰਗਾ ਕਿ ਬਹੁਤ ਬਹੁਤ ਸਾਰਾ ਕੁਝ, ਬੜਾ ਵੱਡਾ ਸੁਨੇਹਾ ਸਾਡੇ ਸਮਾਜ ਨੂੰ ਦਿੱਤਾ ਸੀ। ਸੋ ਅੱਜ ਦੀ ਮੇਰੀ ਬੇਨਤੀ ਇੰਨੀ ਕੁ ਹੈ। ਬਾਕੀ ਜਿਹੜੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਨੇ, ਉਹ ਆਪਦੀਆਂ ਆਪਦੀਆਂ ਡਿਊਟੀਆਂ ਉਸੇ ਤਰ੍ਹਾਂ ਟਾਈਮ ਟੂ ਟਾਈਮ ਨਿਭਾਉਣ। ਕੋਈ ਵੀ ਜ਼ਿਲ੍ਹਾ ਇਹ ਨਾ ਹੋਵੇ ਕਿ ਉਹ ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਭੁੱਲ ਗਿਆ। ਭੁੱਲ ਗਿਆ ਵਾਲੀ ਗੱਲ ਨਾ ਕਰ ਦਿਓ, ਕਿਤੇ ਇੱਥੇ ਮਤਲਬ ਜਲੂਸ ਨਿਕਲ ਜੂਗਾ। ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।